ਤਸਵੀਰਾਂ lehra ਦੀਆਂ ਨੇ, ਜਿੱਥੋਂ ਲੰਘਦੀ ghaggar ਬ੍ਰਾਂਚ ਨਹਿਰ ਦੇ ਵਿੱਚ ਪੰਦਰਾਂ ਫੁੱਟ ਦਾ ਪਾੜ ਪੈ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਨਹਿਰ ਦੇ ਵਿੱਚ ਵੱਡੀ ਮਾਤਰਾ ਵਿੱਚ ਪਾਣੀ ਛੱਡਿਆ ਗਿਆ ਸੀ, ਜਿਸ ਕਾਰਨ ਇਹ ਪਾੜ ਪਿਆ। ਇਸ ਦੀ ਸੂਚਨਾ ਮਿਲਣ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਤੇ ਕਰਮਚਾਰੀ ਮੌਕੇ ਤੇ ਪੁੱਜੇ, ਜਿਨ੍ਹਾਂ ਦੇ ਵੱਲੋਂ ਪਾੜ ਪੂਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ।
ਇਹ ਜਦੋਂ ਆਪਾਂ ਜੀ lehraagaga ਤੋਂ ਕੋਟੜਾ ਨੂੰ ਜਾਂਦੇ ਹਾਂ ਜੀ, ਉਹਦੇ ਵਿਚਾਲੇ ਪੁਲ ਤੋਂ ਘੱਟੋ ਘੱਟ ਅੱਧੀ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਘੱਟ ਆ ਇਹ ਲਹਿਰ ਦੇ ਵਿੱਚ ਜਿਹੜੀ ਨਹਿਰ ਜਾਂਦੀ ਆ, ਉੱਥੇ ਪਾੜ ਪੈ ਚੁੱਕਾ ਜੀ। ਹੁਣ ਤਾਂ ਘੱਟੋ ਘੱਟ ਜੀ ਦਸ ਪੰਦਰਾਂ ਫੁੱਟ ਦਾ ਪਾੜ ਪਿਆ ਜੀ। ਜੇ ਜਲਦੀ ਇਹ ਤੇ ਗੌਰ ਨਾ ਕੀਤੀ ਗਈ ਜੀ, ਇਹ ਵੱਧ ਕੇ ਹੋਰ ਬਹੁਤ ਵੱਡਾ ਪਾੜ ਹੋ ਸਕਦਾ ਜੀ। ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਉੱਧਰ ਜੋ ਆਪਣਾ ਪਾਣੀ ਆ ਬਹੁਤ ਰਫ਼ਤਾਰ ਨਾਲ ਗੱਗ ਵਾਲੀ ਸਾਈਡ ਨੂੰ ਪਾਣੀ ਜਾਣ ਲੱਗ ਰਿਹਾ ਜੀ। ਉੱਥੇ ਜੋ ਵੀ ਕੋਈ ਨੁਕਸ ਘਰ ਨੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਉੱਥੇ ਨੁਕਸਾਨ ਮਤਲਬ ਹੋ ਸਕਦਾ ਹੈ ਜੀ।
ਅਹ ਨਹਿਰ ਫੁੱਲ ਭਰਦੀ ਭਰੀ ਜਾ ਰਹੀ ਹੈ।
ਨਹਿਰ ਫੁੱਲ ਜਾ ਰਹੀ ਹੈ ਜੀ। ਪਹਿਲਾਂ ਵੀ ਅੱਧ- ਅੱਧਾ ਪੌਣਾ ਘੰਟਾ ਪਹਿਲਾਂ ਹੀ ਮੈਨੂੰ ਫੋਨ ਆਇਆ ਸੀ ਉੱਥੋਂ, ਆਪਣਾ ਮਿੱਤਰ ਹੈ ਜੀ, ਉਹ ਨੰਬਰ ਮੰਗ ਰਹੇ, ਕਹਿੰਦਾ ਵੀ ਜੋ ਪਿੱਛੇ ਕਾਟ ਪੁਲ ਆ ਜੀ, ਉਹ ਵੀ ਪੂਰਾ ਮਤਲਬ ਆ ਕਾਟ ਪੁਲ ਦੇ ਨਾਲ ਖਿਸਕ ਕੇ ਪਾਣੀ ਜਾ ਰਿਹਾ, ਜੋ ਟ੍ਰੇਨ ਆ ਗੱਡੀ ਬਹੁਤ ਸਲੋ ਜਾ ਰਹੀ ਉੱਥੋਂ, ਪਾਣੀ ਹੱਦ ਤੋਂ ਜ਼ਿਆਦਾ ਨਹਿਰ ਦੇ ਵਿੱਚ ਛੱਡਿਆ ਹੋਇਆ ਜੀ।
ਨਹਿਰੀ ਵਿਭਾਗ ਦਾ ਕੋਈ ਆਇਆ ਕੋਈ ਉੱਪਰ ਗੱਲਬਾਤ ਪਤਾ ਲੱਗੀ?
ਹਾਲੇ ਤੱਕ ਤਾਂ ਜੀ ਕੋਈ ਇਸ ਤਰ੍ਹਾਂ ਦਾ ਕੋਈ ਦਿਖਿਆ ਨਹੀਂ ਹਲੇ। ਬਾਕੀ ਵੀਰ ਕਹਿਰ ਨੇ ਵੀ ਫੋਨ ਕੀਤਾ ਹੋਇਆ ਉਹਨਾਂ ਨੂੰ ਵੀ ਜਦੋਂ ਹੀ ਕੋਈ ਇਹ ਤੇ ਐਕਸ਼ਨ ਹੋਊਗਾ ਫੇਰ ਹੀ ਪਤਾ ਲੱਗੂ ਜੀ। ਫਿਲਹਾਲ ਤੱਕ ਕੋਈ ਨਹੀਂ ਹੈਗਾ ਜੀ।
ਇਹ ਪਾੜ ਜੀ ਲਹਿਰੇ ਤੋਂ ਅਰਾਊਂਡ ਦੋ ਕਿਲੋਮੀਟਰ ਦੂਰ ਡਾਊਨਸਟ੍ਰੀਮ ਹੋਇਆ ਐਂਡ ਕੋਈ ਜ਼ਿਆਦਾ ਨਹੀਂ ਹੈ, ਲਗਭਗ ਪੰਦਰਾਂ ਕੁ ਫੁੱਟ ਦਾ ਪਾੜ ਹੈ ਹਾਲੇ। ਤੇ ਅਸੀਂ ਜੇਸੀਬੀ ਮੌਕੇ ਤੇ ਆ ਗਈ ਹੈ, ਬੈਗ ਭਰ ਰਹੇ ਹਾਂ। ਅਸੀਂ ਹੋਪ ਸੋ ਕਿ ਅਸੀਂ ਬਹੁਤ ਛੇਤੀ ਇਹਨੂੰ ਪਲੱਗ ਕਰ ਦਾਂਗੇ।
ਸਰ, ਕਦੋਂ ਪਾਣੀ ਛੱਡਿਆ ਗਿਆ ਸੀ ਇਹਦੇ ਵਿੱਚ ਜਿਸ ਤਰ੍ਹਾਂ?
ਪਾਣੀ ਇਸ ਨਹਿਰ ਦੇ ਵਿੱਚ ਲਗਭਗ ਕੱਲ੍ਹ ਸ਼ਾਮ ਨੂੰ ਆਇਆ ਸੀ ਜੀ। ਪਾਣੀ ਇੱਕੋਦਮ ਜ਼ਿਆਦਾ ਆ ਜਾਣ ਕਰਕੇ ਮਤਲਬ ਇੱਕ ਵਾਰ ਹੋ ਗਿਆ। ਅਸੀਂ ਪਰ ਇੰਤਜ਼ਾਮ ਕਰ ਰਹੇ ਹਾਂ।
ਸਰ, ਇਹ ਪਾਣੀ ਜਾ ਕਿੱਥੇ ਰਿਹਾ ਹੁਣ ਜਿਹੜਾ ਪਾੜ ਪਿਆ, ਇਹਦਾ ਨੁਕਸਾਨ ਕੋਈ ਹੋਇਆ ਹੋਵੇ ਜਾਂ?
ਨਹੀਂ, ਇਹ ਨਹਿਰ ਦੇ ਹੀ, ਇਹਦੇ ਨਾਲ ਨਹਿਰ ਦੀ ਜ਼ਮੀਨ ਹੈ, ਜਿਹੜੇ ਖਤਾਨ ਨੇ ਉਹਨਾਂ ਵਿੱਚ ਹੀ ਜਾ ਰਿਹਾ। ਕੋਈ ਨੁਕਸਾਨ ਹਾਲੇ ਤੱਕ ਤਾਂ ਕੋਈ ਦਿਖਿਆ ਨਹੀਂ ਇਹਦੇ ਵਿੱਚ।
ਸਰ, ਇਹਨੂੰ ਪਲਗੜ ਕਰਨ ਲਈ ਕਿਸ ਤਰ੍ਹਾਂ ਦਾ ਪ੍ਰਬੰਧ ਹੈਗਾ ਬੰਦ ਕਰਨ ਲਈ?
ਪਲੱਗ ਕਰਨ ਲਈ ਆਪਾਂ ਜਿਹੜੇ ਜੇਸੀਬੀ ਮੌਕੇ ਤੇ ਆ ਰਹੀ ਹੈ, ਦੇਖੋ ਤੁਸੀਂ ਚਗਲੀ ਹੋਈ ਹੈ, ਬੈਗ ਭਰੀ ਜਾਂਦੇ ਆ, ਮਿੱਟੀ ਦੇ ਥੱਲੇ ਲਾ ਕੇ ਪਲੱਗ ਕਰਾਂਗੇ ਜੀ ਇਹਨੂੰ ਛੇਤੀ ਤੋਂ ਛੇਤੀ।
ਪਰ ਨਹਿਰ ਦੇ ਕਈ ਹਿੱਸੇ ਇੱਦਾਂ ਦੇ ਨੇ ਜਿੱਥੇ ਹਜੇ ਤੱਕ ਉਹਨੂੰ ਪੂਰਿਆ ਨਹੀਂ ਗਿਆ। ਜਿਸ ਤਰ੍ਹਾਂ ਜਿੱਥੇ ਆਪਾਂ ਖੜ੍ਹੇ ਹਾਂ ਉਸ ਏਰੀਏ ਦੇ ਉੱਤੇ ਵੀ ਦੇਖੋ ਪ- ਪਿੱਛੇ ਪਾੜ ਪੈਣ ਵਾਲਾ ਹੈਗਾ, ਤਾਂ ਉਹਦੇ ਲਈ
ਹਾਂਜੀ, ਨਹਿਰ ਕਾਫੀ ਪੁਰਾਣੀ ਹੈ ਜੀ, ਅਰਾਊਂਡ ਚਾਲੀ ਸਾਲ ਹੈ ਪੁਰਾਣੀ, ਤੇ ਇਹਨੂੰ ਨਵੀਂ ਬਣਾਉਣ ਦੀ ਤਜਵੀਜ਼ ਹੈ, ਇਹਦਾ ਪ੍ਰੋਜੈਕਟ ਵਿਚਾਰ ਅਧੀਨ ਹੈ। ਨਵੀਂ, ਸਾਰੀ ਨਵੀਂ ਹੀ ਬਣੇਗੀ ਇਹ।
ਮਹਿਕਮੇ ਵੱਲੋਂ ਇਹਦੇ ਗੌਰ ਕੀਤੀ ਜਾ ਰਹੀ ਹੈ ਵੀ ਥਾਂ ਥਾਂ ਤੇ ਖੱਡੇ,
ਹਾਂਜੀ ਹਾਂਜੀ, ਪੂਰਾ ਨਵਾਂ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਇਹ ਦਿੱਤਾ ਗਿਆ ਜੀ, ਨਵੇਂ ਪ੍ਰੋਜੈਕਟ, ਨਵੀਂ ਬਣੂਗੀ ਜੀ ਸਾਰੀ ਨਹਿਰ।
ਔਰ ਜੇਕਰ ਐਮਰਜੈਂਸੀ ਕੋਈ ਹੋਰ ਹਾਲਾਤ ਇੱਦਾਂ ਦੇ ਪੈਦਾ ਹੁੰਦੇ ਨੇ ਤਾਂ?
ਫਿਰ ਸਾਡੇ ਕੋਲ ਜੀ ਮੌਕੇ ਤੇ ਜੇਸੀਬੀ ਤੇ ਬੈਗਸ ਵਗੈਰਾ ਹੈਗੇ ਨੇ। ਹਾਂਜੀ, ਪਹਿਲਾਂ ਵੀ ਚੱਲਦੀ ਆਈ ਹੈ, ਹੁਣ ਵੀ ਚੱਲੂਗੀ। ਇਹ ਤਾਂ ਚਲੋ ਹੁਣ ਮਤਲਬ ਕੁਦਰਤ ਹੈ, ਕਈ ਵਾਰੀ ਜੜ੍ਹਾਂ ਵਗੈਰਾ ਕਰਕੇ।
ਸਰ, ਇਹਨੂੰ ਪਾਣੀ ਬੰਦ ਅਹ, ਕਦੋਂ ਤੱਕ ਹੋ ਸਕਦਾ ਜਾਂ ਕੋਈ ਪਾਣੀ ਦੀ ਲੋੜ ਹੈਗੀ ਆ ਹੁਣ ਖੇਤਾਂ ਨੂੰ?
ਪਾਣੀ ਦੀ ਲੋੜ ਹੈ ਜੀ, ਪਾਣੀ ਦੀ ਲੋੜ ਹੈ ਝੋਨੇ ਵਿੱਚ, ਤਾਂ ਇਹਦੇ ਕਰਕੇ ਮਤਲਬ ਇੰਨੀ ਛੇਤੀ ਅਸੀਂ ਬੰਦ ਤਾਂ ਨਹੀਂ ਕਰ ਨਹੀਂ ਸਕਦੇ ਇਹਨੂੰ, ਪਰ ਹਾਂ ਪਿੱਛੋਂ ਅਸੀਂ ਰਿਡਕਸ਼ਨ ਲਈ ਹੋਈ ਹੈ, ਜਿੰਨੀ ਛੇਤੀ ਰਿਡਕਸ਼ਨ ਆ ਜਾਊਗੀ ਉਨੀ ਛੇਤੀ ਘੱਟ ਜੂਗਾ ਜੀ।
ਇਹ ਜੀ ਜਿਹੜੀ ਆਪਣੀ ਨਹਿਰ ਹੈ ਲਹਿਰੇ ਵਾਲੀ, ਇਹਦੇ 'ਚ ਅੱਜ ਪਾਣੀ ਕਾਫੀ ਜ਼ਿਆਦਾ ਹੈ। ਅਤੇ ਇਹ ਲਹਿਰੇ ਤੋਂ ਜਦੋਂ ਆਪਾਂ ਅ, ਗਾਗੇ ਵੱਲ ਨੂੰ, ਕੋਟੜੇ ਵੱਲ ਨੂੰ ਜਾਂਦੇ ਹਾਂ, ਉਹ ਗਾਗੇ ਪਿੰਡ ਵਾਲੀ ਸਾਈਡ ਪਹਿਲਾਂ ਨਹਿਰ ਦੇ ਵਿੱਚ ਅ, ਖੱਡ ਟਾਈਪ ਪਿਆ ਸੀ ਪਾੜ, ਸਾਡੀ ਪੁਲਿਸ ਪਾਰਟੀ ਪਹੁੰਚ ਗਈ ਸੀ ਤੇ ਹੁਣ ਥੋੜ੍ਹਾ ਪਾੜ ਵੱਡਾ ਪੈ ਗਿਆ ਤੇ ਨਹਿਰੀ ਵਿਭਾਗ ਨੂੰ ਇਨਫੋਰਮ ਕੀਤਾ ਜਾ ਚੁੱਕਾ ਹੈ ਤੇ ਉਹਨਾਂ ਦੀ ਜੇਸੀਬੀ ਆ ਗਈ ਹੈ ਤੇ ਉਹ ਐਫਰਟਸ ਕਰ ਰਹੇ ਨੇਗੇ, ਜਲਦੀ ਇਹ ਪੂ- ਅ, ਜਿਹੜਾ ਪਾੜ ਪਿਆ ਨੂੰ ਪੂਰਿਆ ਜਾਊਗਾ।
ਸਰ, ਕਿੰਨੇ ਕੁ ਫੁੱਟ ਦਾ ਪਾੜ ਜਿਹੜਾ ਲੱਗ ਰਿਹਾ ਹੈਗਾ?
ਦੇਖੋ, ਹੁਣ ਇਹ ਕਰੀਬ ਬਾਰਾਂ ਤੇਰਾਂ ਫੁੱਟ ਦਾ ਪਾੜ ਪੈ ਚੁੱਕਿਆ ਜੀ।